1984 ਦੇ ਸਿੱਖ ਦੰਗਾ ਵਿਰੋਧੀ ਸੱਜਣ ਕੁਮਾਰ ਨੂੰ ਬੀਤੇ ਕੱਲ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਇਸੇ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਦੰਗਾ ਪੀੜਤ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੋਰਟ ਦੇ ਫੈਸਲੇ ਦਾ ਸਵਾਗਤ ਕੀਤਾ। ਉਹਨਾਂ ਨੇ ਕਿਹਾ ਕਿ ਇਸ ਨੂੰ ਹਾਲਾਂਕਿ ਫਾਂਸੀ ਸਜ਼ਾ ਹੋਣੀ ਚਾਹੀਦੀ ਸੀ, ਪਰ ਕੋਰਟ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਅਸੀਂ ਸੰਤੁਸ਼ਟ ਹਾਂ, ਅਸੀਂ ਕਰ ਵੀ ਕੀ ਸਕਦੇ ਹਾਂ, ਕਿਉਂਕਿ ਅਸੀਂ ਪਿਛਲੇ 40 ਸਾਲਾਂ ਤੋਂ ਅੱਜ ਵੀ ਬੇਘਰ ਹੋਏ ਪਏ ਹਾਂ ਤੇ ਕਿਰਾਏ ਤੇ ਧੱਕੇ ਖਾ ਰਹੇ ਹਾਂ। ਉਹਨਾਂ ਨੇ ਕਿਹਾ ਕਿ ਜੋ 84 ਦਾ ਸੰਤਾਪ ਅਸੀਂ ਝੱਲਿਆ ਹੈ, ਉਹ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਤੁਹਾਨੂੰ ਦੱਸ ਦਈਏ ਕਿ ਸੱਜਣ ਕੁਮਾਰ ਤੇ ਤਿੰਨ ਮਾਮਲੇ ਚੱਲ ਰਹੇ ਸੀ, ਜਿਸ ਦੇ ਵਿੱਚ ਇੱਕ ਵਿੱਚ ਉਹ ਬਰੀ ਹੋ ਚੁੱਕਾ ਸੀ, ਇੱਕ ਵਿੱਚ ਉਹ ਪਹਿਲਾਂ ਹੀ ਤਿਹਾੜ ਜੇਲ੍ਹ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈ ਅਤੇ ਬੀਤੇ ਕੱਲ ਦੂਸਰੇ ਮਾਮਲੇ 'ਚ ਉਸ ਨੂੰ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਜਿਸ ਤੋਂ 1984 ਦੇ ਦੰਗਾ ਪੀੜਤ ਪਰਿਵਾਰਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸੰਤੁਸ਼ਟ ਹਾਂ, ਪਰ ਅਸੀਂ ਖੁਸ਼ ਨਹੀਂ ਹਾਂ।
ਹਾਂਜੀ। ਮਾਤਾ ਜੀ, ਕੀ ਨਾਮ ਹੈ?
ਬਲਬੀਰ ਕੌਰ ਜੀ।
ਸੱਜਣ ਕੁਮਾਰ ਨੂੰ ਇੱਕ ਵਾਰ ਫਿਰ ਤੋਂ ਜਾਂ 84 ਦੇ ਵਿੱਚ ਜਦੋਂ ਉਹ ਕੀਤਾ ਗਿਆ ਸੀ, ਉਸ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਫੈਸਲਾ?
ਠੀਕ ਹੈ, ਪਰ ਉਹਨੇ ਵੀ ਗਰੀਬਾਂ ਨੂੰ ਬੜਾ ਤਬਾਹ ਕੀਤਾ ਆ। ਕਈ ਘਰ ਉਜਾੜ ਦਿੱਤੇ ਆ, ਕਈ ਬੱਚੇ ਯਤੀਮ ਹੋ ਗਏ ਆ ਤੇ ਬੜਾ ਕੁਛ ਹੋਇਆ ਆ। ਕਈ ਅਜੇ ਤੱਕ ਅਸੀਂ ਇਨਸਾਫ ਨਹੀਂ ਮਿਲਿਆ, ਅਸੀਂ ਘਰੋਂ ਬੇਘਰ ਹੋਏ ਆ।
ਪਰ ਅੱਜ ਲੱਗਦਾ ਤੁਹਾਨੂੰ ਇਨਸਾਫ ਮਿਲਿਆ, ਜਿਸ ਤਰ੍ਹਾਂ ਸਜ਼ਾ ਸੁਣਾਈ ਕੋਰਟ ਨੇ?
ਹਾਂਜੀ, ਉਹ ਤੇ ਠੀਕ ਆ, ਪਰ ਜਿਹੜੇ ਗਰੀਬ ਮਾਰੇ ਗਏ ਆ ਜਾਂ ਉੱਜੜ ਗਏ ਆ, ਉਹ ਨਾ ਮਰੇ ਆ ਨਾ ਜਿੰਦੇ ਆ।
ਤੁਹਾਡਾ ਕਿਹੜਾ ਜਿਸ ਨੇ ਆਪਣੀ ਜਾਨ ਗਵਾਈ ਸੀ 84 ਦੇ ਦੌਰ ਤੇ, ਕਿਹੜਾ ਕੌਣ ਸੀ ਤੁਹਾਡਾ?
ਹਾਂਜੀ।
ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਦੀ ਮੌਤ ਹੋਈ 84 ਦੇ ਵਿੱਚ?
84 ਵਿੱਚ ਮੌਤ ਤਾਂ ਨਹੀਂ ਹੋਈ, ਪਰ ਅਸੀਂ ਘਰੋਂ ਬੇਘਰ ਹੋ ਗਏ ਆ। ਹਾਂ ਹੁਣ।
ਕਿਸ ਤਰ੍ਹਾਂ ਦੌਰ ਸੀਗਾ 84 ਦਾ?
ਬਹੁਤ ਦੌਰ ਰਿਹਾ ਆ। ਲੋਕੀ 6-7 ਹਜ਼ਾਰ ਜੁੰਮ ਆ ਗਿਆ। ਲੋਕੀ ਇੱਟਾਂ ਪੱਥਰ ਡਾਂਗਾਂ ਸੋਟੇ ਜੋ ਹੱਥ 'ਚ ਆਇਆ, ਟਾਇਰ ਟੂਰ, ਮਤਲਬ ਕਈ ਮਾਰੇ ਗਏ। ਅਸੀਂ ਤੇ ਅੱਜ ਤੱਕ ਧੱਕੇ ਖਾ ਰਹੇ ਹਾਂ ਕਿਰਾਇਆਂ ਤੇ।
ਸਰਕਾਰ ਨੇ ਕੋਈ ਮਦਦ ਕੀਤੀ ਤੁਹਾਡੀ?
ਮਕਾਨ ਮਿਲਿਆ ਸੀ, ਮਕਾਨ ਸਾਡਾ ਖੁੱਸ ਗਿਆ।
ਉਹ ਕਿਸ ਤਰ੍ਹਾਂ ਖੁੱਸ ਗਿਆ?
ਕੈਂਸਲ ਕਰ ਦਿੱਤਾ।
ਅੱਛਾ, ਤੇ ਤੁਸੀਂ ਬਾਹਰ ਅਪੀਲ ਨਹੀਂ ਕੀਤੀ ਬਾਅਦ ਚ?
ਅਪੀਲ ਫਿਰ ਘਰ ਵਾਲਾ ਮੇਰਾ ਗੁਜ਼ਰ ਗਿਆ ਤੇ ਅਪੀਲ ਕਿੰਨੇ ਕਰਨੀ ਸੀ? ਹਾਂਜੀ। ਕੋਈ ਭੱਜ ਦੌੜ ਕਰਨ ਵਾਲਾ ਹੈ ਨਹੀਂ।
ਤੇ ਅੰਮ੍ਰਿਤਸਰ ਕਦੋਂ ਆਏ ਸੀ?
ਅਸੀਂ 86 ਵਿੱਚ ਆਏ ਸੀ ਨਾ।
ਅੰਮ੍ਰਿਤਸਰ। 84 ਚ।
ਅਸੀਂ ਆਏ ਹਾਂ 84 ਤੇ 85 ਵਿੱਚ ਆਏ।
84 ਵਿੱਚ ਆਏ। ਤੇ ਮਤਲਬ 39 ਸਾਲ ਹੋ ਚੁੱਕੇ ਆ 84 ਨੂੰ ਗਏ ਹੋਏ, ਲੱਗਦਾ ਕਿ ਜੋ ਤੁਹਾਡੇ ਨਾਲ ਹੋਇਆ ਉਹ ਕਦੇ ਪੂਰਾ ਤੇ ਹੋ ਨਹੀਂ ਸਕਦੇ। ਉਹ ਸਰਕਾਰ ਵੱਲੋਂ ਕੋਈ ਸਾਥ ਦਿੱਤਾ ਗਿਆ?
ਸਰਕਾਰ ਨੇ ਮਕਾਨ ਦਿੱਤਾ ਸੀ, ਕੁਝ ਮਦਦ ਕੀਤੀ ਸੀ, ਗੁੱਡੀ ਦਾ ਵਿਆਹ, ਕੁੜੀ ਦਾ ਵਿਆਹ ਕਰ ਦਿੱਤਾ।
ਅੱਛਾ।
ਤੇ ਚਲੋ ਇਹ ਤੇ ਆਪਣੇ ਘਰ ਦਾ ਹੈ।
ਤੇ ਹੋਰ ਬੱਚੇ ਕੌਣ?
ਇੱਕ ਬੇਟਾ ਆ।
ਹਾਂਜੀ, ਉਹ ਕੀ ਕਰਦਾ?
ਉਹ ਹੁਣ ਕੰਮ ਤੇ ਲੱਗਾ, ਮਾੜੇ ਮੋਟੇ ਕੰਮ ਤੇ ਲੱਗਾ ਆ। ਉਹ ਤਾਂ ਪਹਿਲਾਂ ਪਰੇਸ਼ਾਨੀ ਸੀ, ਅਜੇ ਵੀ ਪਰੇਸ਼ਾਨ ਆ।
ਠੀਕ।
ਉਮਰ ਕੈਦ ਦੀ ਸਜ਼ਾ ਤੋਂ ਸੰਤੁਸ਼ਟ ਹੋ ਜਿਹੜੀ ਸੱਜਣ ਕੁਮਾਰ ਨੂੰ ਦਿੱਤੀ ਹੈ?
ਅਸੀਂ ਤਾਂ ਸੰਤੁਸ਼ਟ ਹਾਂ, ਜੋ ਹੋਇਆ ਠੀਕ ਹੈ, ਪਰ ਅਜੇ ਤੱਕ ਅਸੀਂ ਧੱਕੇ ਖਾ ਰਹੇ ਹਾਂ। ਬੇਟੇ ਦਾ ਵੀ ਨਹੀਂ ਕੁਛ ਬਣਿਆ, ਘਰੋਂ ਵੀ ਝਿੜਕਾਂ ਮਿਲਦੀਆਂ ਆ।
ਠੀਕ।
ਠੀਕ ਹੈ।
ਠੀਕ ਹੈ, 1 2 1 0।
ਹਾਂਜੀ ਸਰ, ਸੱਜਣ ਕੁਮਾਰ ਇੱਕ ਵਾਰ ਫਿਰ ਤੋਂ 84 ਦਾ ਦੌਰ ਸੀਗਾ ਦੰਗਾ ਪੀੜਤ ਤੇ ਉਸ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਕਿਸ ਤਰ੍ਹਾਂ ਦਾ ਫੈਸਲਾ ਵੇਖਦੇ?
बहुत अच्छा फैसला है जो मानयोग अदालत ने फैसला किया है आज, बहुत ही अच्छा फैसला है, क्योंकि इन लोगों को जो उम्र कैद हुई है, इन लोगों ने अपराध ही इतने किए थे कि वो अपराध का जो घड़ा भर चुका है। 41 साल बहुत होते हैं। 41 साल का समय के बाद जो इंसाफ की एक किरण जागी थी, जो वो इंसाफ हुआ है आज। और कम से कम सज़ा तो इन लोगों को फांसी की चाहिए थी, क्योंकि जैसा इन्होंने काम किया था, जो इन्होंने फसल बोई थी वो आज काटने का समय आ गया। अब इन लोगों को पता चलेगा कि अपराध कैसे किया जाता है और देश को तोड़ने वाले कैसे सलाखों के पीछे जाते हैं, क्योंकि उस समय इन लोगों ने सड़कों पे लोगों को जलाया और छोटे छोटे बच्चियों की इज्जत लूटी और क्या काम इन लोगों ने किए, गले में टायर डाल डाल के लोगों को जलाया गया और ऐसा नरसंहार इन लोगों ने किया कि आज जो मानयोग अदालत ने फैसला सुनाया है, बहुत अच्छा फैसला है। ठीक है, देर लगी है और अच्छा फैसला है। मैं उस फैसले का स्वागत करता हूँ। धन्यवाद।
Aone punjabi TV ਦੇ ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।